ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਇਸ ਝੋਨੇ ਨੂੰ ਤੇਲਾ ਕਿੰਨਾ ਪਿਆ ਹੋਇਆ। ਸੌਆਂ ਦੇ ਸੈਂਕੜਿਆਂ ਦੇ ਹਿਸਾਬ ਨਾਲ ਇਹਦੇ ਵਿੱਚ ਜਿਹੜਾ ਤੇਲਾ ਹੈ ਉਹ ਆਪਾਂ ਦੇਖ ਸਕਦੇ ਹਾਂ। ਅਤੇ ਨਾਲ ਦੀ ਨਾਲ ਪ੍ਰਸ਼ਨ ਉੱਠਦਾ ਵੀ ਇੰਨਾ ਤੇਲਾ ਦੇਖ ਕੇ ਘਬਰਾ ਜਾਣਾ ਅਤੇ ਢੋਲੀਆਂ ਚੱਕ ਕੇ ਸਪਰੇਅ ਕਰ ਦੇਣੀ, ਅਤੇ ਵੀ ਇਹ ਇਹੋ ਜਿਹੀ ਸਟੇਜ ਦੇ ਉੱਪਰ ਕਿੰਨਾ ਕੁ ਲਾਹੇਵੰਦ ਹੈ ਜਾਂ ਕਿੰਨਾ ਕੁ ਇਹਦਾ ਆਪਾਂ ਨੂੰ ਫਾਇਦਾ ਹੋਣ ਵਾਲਾ। ਤਾਂ ਹੁਣ ਆਪਾਂ ਇਹਦੇ ਉੱਪਰਲੇ ਪਾਸੇ ਮੈਂ ਦਿਖਾਉਣਾ ਵੀ ਇਹ ਸਟੇਜ ਕਿੱਥੇ ਕੁ ਪਹੁੰਚ ਗਈ। ਹਾਲਾਂਕਿ ਇਹਦੇ ਪੱਤੇ ਨੇ ਜਿਹੜੇ ਉਹ ਹਲੇ ਵੀ ਹਰੇ ਨੇ, ਫਸਲ ਦੇ ਵਿੱਚ ਵਿੱਚ ਬੂਟੇ ਵੀ ਬਿਲਕੁਲ ਹਰੇ ਦਿਖਾਈ ਦੇ ਰਹੇ ਨੇ। ਅਤੇ ਪਰ ਇਸ ਸਟੇਜ ਦੇ ਉੱਪਰ ਜੇ ਆਪਾਂ ਹੁਣ ਮੁੰਜਰਾਂ ਜਾਂ ਬੱਲੀਆਂ ਦੇਖੀਏ ਤਾਂ ਇਹ ਪੱਕ ਕੇ ਲਗਭਗ ਤਿਆਰੀ ਵੱਲ ਨੂੰ ਨੇ, ਹਾਲਾਂਕਿ ਦਾਣਾ ਥੋੜ੍ਹਾ ਨਰਮ ਹੈ, ਪਰ ਇਹ ਸਟੇਜ ਹੁਣ ਪਕਿਆਈ ਵੱਲ ਨੂੰ ਵੱਧ ਗਈ, ਯਾਨੀ ਕਿ ਇੱਦੋਂ ਬਾਅਦ ਆਪਾਂ ਕੋਈ ਵੀ ਸਪਰੇਅ, ਕੋਈ ਵੀ ਟੌਨਿਕ, ਕੁਛ ਵੀ ਇਹਦੇ ਉੱਪਰ ਕਰਾਂਗੇ, ਕੋਈ ਫਰਕ ਨਹੀਂ ਪੈਣ ਵਾਲਾ ਜਾਂ ਕੋਈ ਫਾਇਦਾ ਨਹੀਂ ਹੋਣ ਵਾਲਾ। ਇਸ ਕਰਕੇ ਇਹਨਾਂ ਸਟੇਜਿਸ ਦੇ ਉੱਪਰ ਢੋਲੀਆਂ ਚੱਕ ਕੇ ਖੇਤ 'ਚ ਨਾ ਵੜੀਏ ਆਪਾਂ, ਉਲਟਾ ਫਾਇਦੇ ਦੀ ਬਜਾਏ ਆਪਾਂ ਆਪਣਾ ਨੁਕਸਾਨ ਕਰ ਬੈਠਾਂਗੇ। ਹਾਂ, ਜਿੱਥੇ ਕਿਤੇ ਵੀਹ ਪੱਚੀ ਦਿਨ ਤੋਂ ਉੱਪਰ ਝੋਨਾ ਲੈ ਰਿਹਾ, ਉੱਥੇ ਆਪਾਂ ਸਪਰੇਅ ਕਰ ਸਕਦੇ ਹਾਂ, ਜਾਂ ਜਿੱਥੇ ਹਲੇ ਪਿਛਲੀਆਂ ਸਟੇਜਿਸ ਦੇ ਵਿੱਚ ਹੈ, ਲੇਟ ਫਰਟੀਲਾਈਜੇਸ਼ਨ 'ਚ ਹੈ, ਜਾਂ ਜਿੱਥੇ ਹਲੇ ਦੋਦਾ ਭਰ ਰਿਹਾ, ਉੱਥੇ ਆਪਾਂ ਸਪਰੇਅ ਕਰ ਸਕਦੇ ਹਾਂ। ਪਰ ਲੇਟ ਸਟੇਜਿਸ ਦੇ ਉੱਪਰ ਤੇਲਾ ਦੇਖ ਕੇ ਘਬਰਾਉਣ ਦੀ ਕੋਈ ਲੋੜ ਨਹੀਂ, ਨਾ ਇਹਨੇ ਆਪਣਾ ਨੁਕਸਾਨ ਕਰਨਾ ਅਤੇ ਨਾ ਹੀ ਆਪਾਂ ਇਹਦੇ ਇਹਦੀ ਬਾਬਤ ਹੁਣ ਸਪਰੇਅ ਕਰਨ ਦੀ ਕੋਈ ਲੋੜ ਹੈ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।